ਹੈ। ਵੱਡੀ ਖਬਰ ਆ ਰਹੀ ਹੈ ਸਾਂਸਦ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ। ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕਰਨ ਲਈ ਕਹਿ ਦਿੱਤਾ ਗਿਆ। ਦਰਅਸਲ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ, ਪੈਰੋਲ ਦੀ ਮੰਗ ਕੀਤੀ ਗਈ ਸੀ। ਜਿਹੜਾ ਸਰਦ ਰੁੱਤ ਇਜਲਾਸ ਆਉਣਾ ਹੈ, ਵਿੰਟਰ ਸੈਸ਼ਨ ਹੋਣਾ ਹੈ, ਉਸ ਦੇ ਲਈ ਮੰਗ ਕੀਤੀ ਗਈ ਸੀ ਪੈਰੋਲ ਦੀ। ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ। ਕਿਹਾ ਗਿਆ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕੀਤਾ ਜਾਵੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤਾ ਹੈ। ਸੰਸਦ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪੈਰੋਲ ਮੰਗੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਤੋਂ ਉੱਨੀ ਦਸੰਬਰ ਤੱਕ ਇਹ ਸਰਦ ਰੁੱਤ ਇਜਲਾਸ ਚੱਲਣਾ ਹੈ, ਜਿਸ ਦੇ ਲਈ ਇਹ ਪਰਮਿਸ਼ਨ ਮੰਗੀ ਗਈ ਹੈ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਐਮਪੀ ਬਣੇ। ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਦੋ ਹਜ਼ਾਰ ਤੇਈ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ। ਹਾਲਾਂਕਿ ਪਹਿਲਾਂ ਵੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ, ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਗਈ ਸੀ ਤੇ ਹੁਣ ਇੱਕ ਵਾਰ ਫੇਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਉਹਨਾਂ ਦੇ ਵੱਲੋਂ ਕੀਤਾ ਗਿਆ। ਸਾਂਸਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ, ਜਿਸ ਦੇ ਵਿੱਚ ਹੁਣ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤਾ ਗਿਆ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕੀਤਾ ਜਾਵੇ। ਤਾਂ ਉਹ ਉਚਿਤ ਆਦੇਸ਼ ਕੀ ਹੋਏਗਾ, ਸਭ ਦੀਆਂ ਨਿਗਾਹਾਂ ਇਸੇ ਤੇ ਨੇ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਵੱਡਾ ਅਪਡੇਟ, ਕਿਉਂਕਿ ਅੰਮ੍ਰਿਤਪਾਲ ਸਿੰਘ ਪੈਰੋਲ ਮੰਗ ਰਹੇ ਸੀ ਤੇ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤਾ ਹੈ ਕਿ ਕੁਝ ਜਾਣਕਾਰੀ। ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰ ਦਿੱਤਾ ਗਿਆ, ਇੱਕ ਹਫ਼ਤੇ ਦੇ ਅੰਦਰ ਅੰਦਰ ਉਚਿਤ ਆਦੇਸ਼ ਪਾਸ ਕਰਨ ਲਈ ਕਹਿ ਦਿੱਤਾ ਗਿਆ। ਤਾਂ ਹੁਣ ਕੀ ਉਚਿਤ ਆਦੇਸ਼ ਹੋਏਗਾ, ਕੀ ਪੈਰੋਲ ਮਿਲੇਗੀ, ਕੀ ਪੈਰੋਲ ਨਹੀਂ ਮਿਲੇਗੀ, ਇਹ ਦੇਖਣਾ ਹੋਏਗਾ। ਹਾਲਾਂਕਿ ਇਸ ਤੋਂ ਪਹਿਲਾਂ ਲਗਾਤਾਰ ਐਨਐਸਏ ਨੂੰ ਵੀ ਚੈਲੰਜ ਕਰ ਚੁੱਕੇ ਨੇ ਅੰਮ੍ਰਿਤਪਾਲ ਸਿੰਘ ਤੇ ਸੁਪਰੀਮ ਕੋਰਟ ਦੇ ਵੱਲੋਂ ਇਸ ਤੇ ਵੀ ਸੁਣਵਾਈ ਤੋਂ ਇਨਕਾਰ ਕਰ ਦਿੱਤਾ ਗਿਆ ਸੀ ਤੇ ਹੁਣ ਮਾਮਲਾ ਹਾਈ ਕੋਰਟ ਦੇ ਵਿੱਚ ਪੈਰੋਲ ਦਾ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਸੁਣਵਾਈ ਹੋਈ ਹੈ, ਉਚਿਤ ਆਦੇਸ਼ ਪਾਸ ਕਰਨ ਲਈ ਕਹਿ ਦਿੱਤਾ ਗਿਆ ਹੈ, ਤਾਂ ਉਚਿਤ ਆਦੇਸ਼ ਕੀ ਹੋਏਗਾ, ਸਵਾਲ ਇਹੀ ਹੈ। ਉਮੇਸ਼ ਸ਼ਰਮਾ ਦੇ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਈ ਕੋਰਟ ਦੇ ਵਿੱਚ ਮੌਜੂਦ ਸੀ ਉਮੇਸ਼ ਸ਼ਰਮਾ ਜਦੋਂ ਇਹ ਸਾਰੀ ਸੁਣਵਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਐਨਐਸਏ ਲੱਗਿਆ, ਗ੍ਰਿਫਤਾਰ ਕੀਤਾ ਗਿਆ, ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੇ ਉਹਨਾਂ ਦੇ ਬਾਕੀ ਸਾਥੀ ਸੀ ਉਹਨਾਂ ਨੂੰ ਐਨਐਸਏ ਅੱਗੇ ਨਹੀਂ ਵਧਾਇਆ ਗਿਆ, ਜਿਸ ਤੋਂ ਬਾਅਦ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਅੰਮ੍ਰਿਤਪਾਲ ਸਿੰਘ ਹੁਣ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਨੇ ਐਨਐਸਏ ਦੇ ਤਹਿਤ। ਤਾਂ ਹੁਣ ਐਨਐਸਏ ਦੇ ਤਹਿਤ ਦੇਸ਼ ਵਿਰੋਧੀ ਗਤੀਵਿਧੀਆਂ ਕਰਕੇ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਦੱਸ ਕੇ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗਿਆ ਤੇ ਐਨਐਸਏ ਤਹਿਤ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਕੀ ਉਹਨਾਂ ਨੂੰ ਪੈਰੋਲ ਮਿਲ ਸਕਦੀ ਹੈ? ਕੀ ਕਾਨੂੰਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ? ਕਿਉਂਕਿ ਉਹ ਚੁਣੇ ਹੋਏ ਐਮਪੀ ਵੀ ਨੇ। ਇੱਕ ਪਾਸੇ ਉਹਨਾਂ ਤੇ ਐਨਐਸਏ ਲੱਗਿਆ, ਦੂਜਾ ਉਹਨਾਂ ਦੀ ਰਿਕਾਰਡ ਤੋੜ ਜਿੱਤ ਹੋਈ ਤੇ ਐਮਪੀ ਬਣੇ। ਸੰਵਿਧਾਨ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਕਿ ਇੱਕ ਐਮਪੀ ਜੇਕਰ ਜੇਲ੍ਹ ਦੇ ਵਿੱਚ ਹੋਵੇ ਉਸ ਨੂੰ ਪ੍ਰੋਵੀਜ਼ਨ ਦੇ ਤਹਿਤ ਪੈਰੋਲ, ਹਾਲਾਂਕਿ ਇੱਕ ਕੈਦੀ ਦਾ ਅਧਿਕਾਰ ਹੁੰਦਾ ਏ, ਪਰ ਕੀ ਐਨਐਸਏ ਦੇ ਤਹਿਤ ਵੀ ਪੈਰੋਲ ਮਿਲਦੀ ਹੈ? ਵੱਡਾ ਸਵਾਲ ਹੈ। ਉਮੇਸ਼ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਕੀ ਕੋਈ ਜਾਣਕਾਰੀ ਮਿਲ ਰਹੀ ਹੈ? ਕਿਉਂਕਿ ਹਾਈ ਕੋਰਟ ਨੇ ਤਾਂ ਕਹਿ ਦਿੱਤਾ ਹੈ ਸਰਕਾਰ ਨੂੰ ਕਿ ਉਚਿਤ ਆਦੇਸ਼ ਦਿੱਤਾ ਜਾਵੇ, ਕੀ ਹੋ ਸਕਦਾ ਇਸ ਦੇ ਵਿੱਚ?
ਨਹੀਂ, ਇਹ ਤਾਂ ਦੇਖੋ ਸਰਕਾਰ ਦੇ ਉੱਤੇ ਡਿਪੈਂਡ ਕਰੇਗਾ, ਕਿਉਂਕਿ ਹਾਈ ਕੋਰਟ ਕੋਲ ਪਟੀਸ਼ਨ ਪਹਿਲਾਂ ਵੀ ਆਈ ਸੀਗੀ ਜਦੋਂ Amritpal ਸਿੰਘ ਉਹਨਾਂ ਨੇ ਪਿਛਲੇ ਵਾਰ ਵੀ parliament session ਵਿੱਚ ਹਿੱਸਾ ਲੈਣ ਲਈ ਅਰਜ਼ੀ ਲਗਾਈ ਸੀਗੀ ਕਿ ਕਿਉਂਕਿ ਐਨਐਸਏ ਦੇ ਅੰਦਰ ਤਹਿਤ ਜੇਲ੍ਹ ਵਿੱਚ ਅੰਮ੍ਰਿਤਪਾਲ ਹੈ।
ਜੀ ਹੂੰ ਜੀ
ਪਿਛਲੀ ਵਾਰ ਵੀ ਇਹ ਮਸਲਾ ਸੀਗਾ ਔਰ ਪਿਛਲੀ ਵਾਰ ਇੱਕ ਕਮੇਟੀ ਬਣੀ ਸੀਗੀ, ਸੰਸਦ ਦੀ ਕਮੇਟੀ ਬਣਾਈ ਗਈ ਸੀਗੀ ਸੈਂਟਰ ਆਪਣਾ ਪਾਰਲੀਮੈਂਟ ਵੱਲੋਂ, ਸਪੀਕਰ ਵੱਲੋਂ, ਜਿਨ੍ਹਾਂ ਔਰ ਇਹ ਕਮੇਟੀ ਨੇ ਹੀ ਇਦਾਂ ਦੇ ਹੀ ਮਸਲਿਆਂ ਨੂੰ ਲੈ ਕੇ ਕਮੇਟੀ ਬਣਾਈ ਗਈ ਸੀਗੀ, ਕਿਉਂਕਿ ਸੀਟ ਵੈਕੇਟ ਹੋਣ ਦਾ ਡਰ ਪਿਛਲੀ ਵਾਰ ਖਦਸ਼ਾ ਜਤਾਇਆ ਗਿਆ ਸੀਗਾ ਕਿ ਲਗਾਤਾਰ ਕੋਈ ਜੇ ਅਬਸੈਂਟ ਰਹੇ ਪਾਰਲੀਮੈਂਟ ਤੋਂ, ਸੈਸ਼ਨ ਤੋਂ, ਤਾਂ ਸੀਟ ਵੈਕੇਟ ਮੰਨੀ ਜਾਏਗੀ, ਹਾਜ਼ਰੀ ਲੱਗਦੀ ਹੈ ਬਕਾਇਦਾ, ਉੱਥੇ ਅਟੈਂਡੈਂਸ ਹੁੰਦੀ ਹੈ।
ਜੀ ਜੀ ਹੂੰ ਜੀ
ਐਤਕੀ ਵੀ ਹੁਣ ਜਿਹੜਾ ਆਪਣਾ ਵਿੰਟਰ ਸੈਸ਼ਨ ਹੈ ਉਹਦੇ ਵਿੱਚ ਪਾਰਟਿਸਿਪੇਟ ਕਰਨ ਲਈ ਅੰਮ੍ਰਿਤਪਾਲ ਨੇ ਜਿਹੜੀ ਹੈਗੀ ਹੈ ਪਟੀਸ਼ਨ ਦਾਖਲ ਕੀਤੀ ਹੈ ਔਰ ਇਸ ਕਰਕੇ ਅੱਜ ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਕਿ ਜਿਹੜੀ ਇਹ ਮੰਗ ਹੈ ਅੰਮ੍ਰਿਤਪਾਲ ਸਿੰਘ ਦੀ, ਰਿਪਰੈਜ਼ੈਂਟੇਸ਼ਨ ਹੈ, ਇਸ ਤੇ ਸਰਕਾਰ ਗੌਰ ਕਰਕੇ ਇੱਕ ਹਫ਼ਤੇ ਦੇ ਅੰਦਰ ਕੋਈ ਆਰਡਰ ਪਾਸ ਕਰੇ, ਜੋ ਵੀ ਸਰਕਾਰ ਨੂੰ ਲੱਗਦਾ ਹੈ, ਜੋ ਵੀ ਸਰਕਾਰ ਕੋਲ ਆਪਣੀ ਅਸੈਸਮੈਂਟ ਪਾਵਰ ਹੈ ਕਿ ਕਿਵੇਂ ਉਹ ਦੇਖਦੀ ਹੈ, ਉਹ ਸਰਕਾਰ ਨੂੰ ਹੁਣ ਕਿਹਾ ਹੈ।
ਜੀ ਹੂੰ ਜੀ ਹੂੰ
ਹੁਣ ਇਹ ਸਰਕਾਰ ਦੇ ਉੱਤੇ ਡਿਪੈਂਡ ਕਰੇਗਾ ਕਿ ਇਸ ਮਸਲੇ ਤੇ ਉਹ ਕੀ ਰੁਖ ਰਹਿੰਦਾ ਜਾਂ ਕੀ ਉਹ ਆਪਣੇ ਆਰਡਰ ਦਿੰਦੇ ਨੇ। ਗੱਲ ਹੈ ਕਿ ਹੁਣ ਸਾਰਾ
ਉਮੇਸ਼, ਇਸ ਇਸ ਪਟੀਸ਼ਨ ਦੇ ਵਿੱਚ ਵੀ ਉਹੀ ਆਧਾਰ ਬਣਾਇਆ ਗਿਆ ਹੈ ਜਿਸ ਦਾ ਤੁਸੀਂ ਹੁਣ ਵੀ ਜ਼ਿਕਰ ਕਰ ਰਹੇ ਹੋ ਕਿ ਅਟੈਂਡੈਂਸ ਨਹੀਂ ਲੱਗੇਗੀ ਤਾਂ ਫਿਰ ਉਸ ਦੇ ਵਿੱਚ ਜਿਹੜੀ ਆਪਣੇ ਆਪ ਹੀ ਐਮਪੀਸ਼ਿਪ ਜਾ ਸਕਦੀ ਹੈ, ਉਸ ਦੇ ਵਿੱਚ ਸੀਟ ਵੇਕੈਂਟ ਮੰਨ ਲਈ ਜਾਂਦੀ ਹੈ। ਉਸ ਆਧਾਰ ਤੇ ਹੀ ਇਹ ਦੁਬਾਰਾ ਤੋਂ ਪੈਰੋਲ ਮੰਗੀ ਗਈ ਹੈ ਜਾਂ ਹੋਰ ਵੀ ਆਧਾਰ ਬਣਾਇਆ ਗਿਆ ਸੀ ਇਸ ਦੇ ਵਿੱਚ?
ਦੇਖੋ, ਮਸਲਾ ਘੁੰਮ ਫਿਰ ਕੇ ਇੱਕੋ ਹੀ ਆਏਗਾ ਰਣਵੀਰ, ਕਿ ਸੰਸਦ ਵਿੱਚ ਸਾਂਸਦ, ਸੰਸਦ ਵਿੱਚ ਸਾਂਸਦ ਦਾ ਮਸਲਾ ਹੈ ਕਿ ਸਾਂਸਦ ਜੇਲ੍ਹ ਵਿੱਚ ਹੈ, ਐਨਐਸਏ ਦੇ ਤਹਿਤ ਬੰਦ ਹੈ, ਸੈਸ਼ਨ ਵਿੱਚ ਪਾਰਟਿਸਿਪੇਟ ਕਰਨਾ ਹੈ।
ਜੀ
ਜਿੱਦਾਂ ਮੈਂ ਜ਼ਿਕਰ ਕੀਤਾ ਕਿ ਬਿਲਕੁਲ ਪਿਛਲੀ ਵਾਰ ਵੀ ਕਮੇਟੀ ਇਸ ਕਰਕੇ ਬਣਾਈ ਗਈ ਸੀ। ਔਰ ਜਿਹੜਾ ਤੁਸੀਂ ਸਵਾਲ ਪੁੱਛਿਆ ਵਾਕਈ ਹੈ ਕਿ ਦੇਖੋ ਘੁੰਮ ਫਿਰ ਕੇ ਗੱਲ ਉੱਥੇ ਹੀ ਆਏਗੀ ਕਿ ਜਦੋਂ ਪਾਰਟਿਸਿਪੇਟ ਜਾਂ ਹਾਜ਼ਰੀ ਨਹੀਂ ਲੱਗੇਗੀ ਤਾਂ ਸੀਟ ਵੈਕੇਟ ਨਾ ਹੋ ਜੇ।
ਹੂੰ
ਲੇਕਿਨ ਐਤਕੀ ਹੈ ਕਿ ਉਹਨਾਂ ਨੇ ਪਾਰਟਿਸਿਪੇਟ ਕਰਨ ਵਾਸਤੇ ਕਿਹਾ ਕਿ ਮੇਰੀ ਜਾਂ ਤਾਂ ਹਾਜ਼ਰੀ ਦਾ ਇੰਤਜ਼ਾਮ ਕੀਤਾ ਜਾਵੇ ਜਾਂ ਮੈਨੂੰ ਹਿੱਸਾ ਲੈਣ ਦਿੱਤਾ ਜਾਵੇ।
ਜੀ ਉਮੇਸ਼ ਉਮੇਸ਼ ਕਿਉਂਕਿ ਇਸ ਇਸ ਦੇ ਵਿੱਚ ਦੋ ਚੀਜ਼ਾਂ ਨੇ ਜੇਕਰ ਆਪਾਂ ਇਸ ਨੂੰ ਧਿਆਨ ਨਾਲ ਦੇਖੀਏ।
ਇਸੇ ਕਰਕੇ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ
ਇੱਕ ਤਾਂ ਹਾਲਾਂਕਿ ਜੇਕਰ ਕੋਈ ਆਮ ਕੈਦੀ ਹੋਵੇ ਉਸ ਨੂੰ ਪੈਰੋਲ ਮਿਲ ਜਾਂਦੀ ਹੈ, ਬਹੁਤ ਸਾਰੇ ਕੇਸਾਂ ਦੇ ਵਿੱਚ ਪੈਰੋਲ ਮਿਲਦੀ ਵੀ ਹੈ, ਚਾਹੇ ਉਹ ਤੁਸੀਂ ਰਸ਼ੀਦ ਦਾ ਜ਼ਿਕਰ ਕਰੋ, ਜਿਹੜੇ ਕਸ਼ਮੀਰ ਦੇ ਵਿੱਚ ਸਾਂਸਦ ਨੇ, ਉਹ ਵੀ ਸੈਸ਼ਨ ਵੀ ਅਟੈਂਡ ਕਰਦੇ ਰਹੇ ਨੇ। ਹਾਲਾਂਕਿ ਇਹ ਕੇਸ ਵੱਖਰਾ ਕਿਉਂਕਿ ਇਸ ਦੇ ਵਿੱਚ ਐਨਐਸਏ ਲੱਗਿਆ ਹੋਇਆ। ਤਾਂ ਹੁਣ ਐਨਐਸਏ ਦੇ ਤਹਿਤ ਪੈਰੋਲ ਦੀ ਪ੍ਰੋਵੀਜ਼ਨ ਹੈ ਜਾਂ ਨਹੀਂ, ਕੀ ਕਾਨੂੰਨੀ ਮਾਹਰ ਇਸ ਬਾਰੇ ਕੁਝ ਦੱਸ ਰਹੇ ਨੇ?
ਬਿਲਕੁਲ ਤੁਸੀਂ ਸਹੀ ਕਿਹਾ ਕਿ ਰਸ਼ੀਦ ਔਰ ਇਹਦੇ ਵਿੱਚ ਵਾਕਈ ਹੈ ਕਿ ਇੱਕ ਐਨਐਸਏ ਜਿਹਦੇ ਵਿੱਚ ਲੱਗਿਆ ਹੋਏ ਔਰ ਉਸ ਬੰਦੇ ਨੂੰ, ਕਿਉਂਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਹੈ, ਔਰ ਜੇ ਉਹਨੂੰ ਸੈਸ਼ਨ ਅਟੈਂਡ ਕਰਾਉਣਾ ਹੈ, ਸੈਸ਼ਨ ਕੋਈ ਇੱਕ ਦਿਨ ਤਾਂ ਹੈ ਨਹੀਂ, ਹੁਣ ਉਹਦੇ ਲਿਆਣਾ, ਉਹਦੀ ਸਿਕਿਉਰਿਟੀ, ਰਹਿਣਾ ਰਾਤ ਨੂੰ, ਅਗਲੇ ਦਿਨ ਸੈਸ਼ਨ ਅਟੈਂਡ ਕਰਨਾ, ਇਹ ਸਾਰੀ ਕਿਉਂਕਿ ਪੁਲਿਸ ਇੰਤਜ਼ਾਮ ਸਿਕਿਉਰਿਟੀ ਦੇ ਇੱਕ ਵੱਡਾ ਇੱਕ ਚੈਲੰਜ ਹੋ ਜਾਂਦਾ ਹੈ।
ਜੀ, ਹੂੰ ਜੀ, ਜੀ, ਹੂੰ ਜੀ।
ਦੂਜੀ ਗੱਲ, ਕਿਆ ਅਟੈਂਡ ਕਰਨਾ ਅੰਮ੍ਰਿਤਪਾਲ ਦਾ ਨੈਚੁਰਲੀ ਇੱਕ ਰਾਈਟ ਹੈ ਕਿਸੇ ਵੀ ਸਾਂਸਦ ਦਾ, ਚਾਹੇ ਉਹ ਜੇਲ੍ਹ 'ਚ ਹੈ, ਲੇਕਿਨ ਐਨਐਸਏ ਦੇ ਜਿਹੜੇ ਪ੍ਰੋਵੀਜ਼ਨ ਨੇ ਔਰ ਪਲੱਸ ਜਿਹੜੀ ਸਮੀ ਕਮੇਟੀ ਦਾ ਮੈਂ ਜ਼ਿਕਰ ਕਰ ਬਾਰ-ਬਾਰ ਕਰ ਰਿਹਾ ਰਣਵੀਰ ਇਸੇ ਕਰਕੇ ਕਿ ਜਦੋਂ ਪਿਛਲੀ ਵਾਰ ਇਹ ਮਸਲਾ ਭਖਿਆ ਸੀਗਾ ਤਾਂ ਕੋਰਟ ਵਿੱਚ ਕੇਂਦਰ ਸਰਕਾਰ ਦੇ ਵਕੀਲ ਨੇ ਕਿਹਾ ਸੀਗਾ ਕਿ ਇੱਕ ਕਮੇਟੀ ਅਸੀਂ ਫਾਰਮ ਕੀਤੀ ਹੈ ਜਿਹੜੀ ਇਸੇ ਮਸਲੇ ਨੂੰ ਲੈ ਕੇ, ਕਿਉਂਕਿ ਹੋਰ ਵੀ ਕਈ ਸਾਂਸਦ ਦੇ ਇਸ਼ੂ ਸੀਗੇ, ਕਿਸੇ ਦਾ ਹੈਲਥ ਇਸ਼ੂ ਕੋਈ ਸੀਗਾ, ਅਟੈਂਡ ਨਹੀਂ ਕਰ ਪਾ ਰਿਹਾ ਸੀ, ਕੋਈ ਇੱਕ ਦੋ ਜੇਲ੍ਹ ਵਾਲਾ ਇਸ਼ੂ ਸੀਗਾ, ਉਸ ਨੂੰ ਲੈ ਕੇ ਕਮੇਟੀ ਸੀਗੀ ਦਸ ਤੋਂ ਪੰਦਰਾਂ ਮੈਂਬਰਾਂ ਦੀ, ਮੈਨੂੰ ਯਾਦ ਹੈ।
ਹੂੰ ਜੀ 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 ਜੀ
ਤਾਂ ਉਸ ਕਮੇਟੀ ਨੇ ਇੱਕ ਕਿਹਾ ਵੀ ਸੀਗਾ ਕਿ ਕੋਈ ਗੱਲ ਨਹੀਂ, ਜੇ ਨਹੀਂ ਆਉਂਦਾ ਤਾਂ ਸੀਟ ਵੈਕੇਟ ਨਹੀਂ ਹੋਏਗੀ।
ਜੀ ਜੀ ਠੀਕ ਹੈ,
ਤਾਂ ਬਿਲਕੁਲ ਗੱਲ ਹੈ ਤੁਹਾਡੀ ਕਿ ਇਹ ਮਸਲਾ ਕਿਤੇ ਨਾ ਕਿਤੇ ਟੈਕਨੀਕੈਲਿਟੀ ਵਿੱਚ ਜ਼ਿਆਦਾ ਹੈ।
ਬਹੁਤ ਸ਼ੁਕਰੀਆ ਉਮੇਸ਼ ਸ਼ਰਮਾ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਸਵਾਲ ਇਹੀ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੇਗੀ? ਪੰਜਾਬ ਸਰਕਾਰ ਇਸ ਤੇ ਕੀ ਜਵਾਬ ਦਿੰਦੀ ਹੈ, ਕੀ ਉਚਿਤ ਆਦੇਸ਼ ਪਾਸ ਕਰਦੀ ਹੈ? ਸਭ ਤੋਂ ਵੱਡਾ ਸਵਾਲ ਇਹੀ ਹੈ ਕਿਉਂਕਿ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗਿਆ ਹੋਇਆ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਭਾਵ ਕਿ ਅੰਮ੍ਰਿਤਪਾਲ ਸਿੰਘ ਤੋਂ ਦੇਸ਼ ਨੂੰ ਖਤਰਾ ਹੈ, ਤੇ ਦੇਸ਼ ਦੀ ਪਾਰਲੀਮੈਂਟ ਜਿੱਥੇ ਅੰਮ੍ਰਿਤਪਾਲ ਸਿੰਘ ਜਾਣਾ ਚਾਹੁੰਦੇ ਨੇ ਕਿਉਂਕਿ ਐਜ਼ ਏ ਸਾਂਸਦ ਉਹ ਜਿੱਤੇ ਨੇ, ਅੰਮ੍ਰਿਤਪਾਲ ਸਿੰਘ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਨੇ। ਦੂਜੇ ਪਾਸੇ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਵੀ ਕਹਿ ਚੁੱਕੀ ਹੈ ਕਿ ਹਾਲੇ ਖਤਰਾ ਬਰਕਰਾਰ ਹੈ ਅੰਮ੍ਰਿਤਪਾਲ ਸਿੰਘ ਤੋਂ। ਬਹੁਤ ਸਾਰੀਆਂ ਜਿਹੜੀਆਂ ਦਲੀਲਾਂ ਕੋਰਟ ਦੇ ਵਿੱਚ ਪਹਿਲਾਂ ਵੀ ਦਿੱਤੀਆਂ ਗਈਆਂ, ਕਿਉਂਕਿ ਇਸੇ ਕਰਕੇ ਐਨਐਸਏ ਵਧਾਇਆ ਗਿਆ। ਜਿਹੜੇ ਬਾਕੀ ਸਾਥੀ ਸੀਗੇ ਉਹਨਾਂ ਤੋਂ ਤਾਂ ਐਨਐਸਏ ਹਟਾ ਦਿੱਤਾ ਗਿਆ ਸੀ, ਪਰ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਕੰਟੀਨਿਊ ਕੀਤਾ ਗਿਆ। ਤੇ ਇਸ ਦੇ ਵਿਚਾਲੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੀ ਇੱਕ ਬਿਆਨ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਤੋਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਅਤੇ ਆਪਣੇ ਆਪ ਨੂੰ ਭਿੰਡਰਾਂ ਵਾਲੇ ਵਰਗਾ ਦੱਸਣ ਦੀ ਕੋਸ਼ਿਸ਼ ਕੀਤੀ, ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਇਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਸੀ।